ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਸੁੱਖ ਭੈਣ ਨੂੰ ਸਾਰੇ ਜਾਣਦੇ ਹੋ, ਜੋ ਕਿ ਪਿੰਦਰਪ੍ਰੀਤ ਦੇ ਵਲੋਗ ਵਿੱਚ, ਉਹਨਾਂ ਦੇ ਸੀਰੀਅਲ ਵਿੱਚ ਵੀ ਆਉਂਦੇ ਆ, ਤੇ ਉਹਨਾਂ ਦੇ ਹਸਬੈਂਡ ਜੋ ਕਿ ਕੈਪਟਨ, ਤੇ ਉਹਨਾਂ ਨੂੰ ਜੇਲ੍ਹ ਹੋ ਗਈ ਸੀ। ਸੋ ਉਹਨਾਂ ਦੀਆਂ ਬਹੁਤ ਸਾਰੀਆਂ ਜ਼ਮਾਨਤਾਂ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜ਼ਮਾਨਤ ਨਹੀਂ ਹੋ ਰਹੀ ਸੀ, ਕਿਉਂਕਿ ਉਹਨਾਂ ਨੂੰ ਤਰੀਕ ਤੇ ਤਰੀਕ ਮਿਲ ਰਹੀ ਸੀ, ਜਿਸ ਕਰਕੇ ਉਹਨਾਂ ਦੇ ਘਰ ਵਾਲੇ ਬਹੁਤ ਪਰੇਸ਼ਾਨ ਸੀ ਤੇ ਕਾਫੀ ਟੈਨਸ਼ਨ ਲੈ ਰਹੇ ਸੀ। ਪਰ ਹੁਣ ਇੱਕ ਖੁਸ਼ਖਬਰੀ ਵਾਲੀ ਗੱਲ ਆ ਕਿ ਕੈਪਟਨ ਨੂੰ ਹੁਣ ਜ਼ਮਾਨਤ ਮਿਲ ਗਈ ਆ। ਸੋ ਉੱਥੇ ਹੀ ਉਹਨਾਂ ਦੇ ਭਰਾ ਭਰਜਾਈ ਯਾਨੀ ਕਿ ਪਿੰਦਰ ਤੇ ਪ੍ਰੀਤ ਨੇ ਆਪਣੀ ਵੀਡੀਓ ਵਿੱਚ ਦੱਸਿਆ ਏ ਕਿ ਹੁਣ ਬੱਚਿਆਂ ਦੇ ਚਿਹਰੇ ਤੇ ਇੱਕ ਵੱਖਰੀ ਹੀ ਖੁਸ਼ੀ ਨਜ਼ਰ ਆ ਰਹੀ ਸੀ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਸੀਂ ਭਾਵੇਂ ਬੱਚਿਆਂ ਦੇ ਨਾਲ ਜਿੰਨਾ ਮਰਜ਼ੀ ਪ੍ਰੇਮ ਕਰਦੇ ਆ, ਪਰ ਫਿਰ ਵੀ ਉਹਨਾਂ ਨੂੰ ਆਪਣੀ ਮਾਂ ਦੀ ਕਮੀ ਪੂਰੀ ਨਹੀਂ ਹੋ ਸਕਦੀ। ਚੱਲ ਪਿਓ ਦੀ ਪਿਓ ਵੀ ਉਹਨਾਂ ਤੋਂ ਦੂਰ ਸੀ, ਚੱਲ ਪਿਓ ਹੀ ਮਿਲ ਜਾਵੇ। ਤੇ ਸਾਨੂੰ ਬੜੀ ਖੁਸ਼ੀ ਹੋਈ ਆ ਕਿ ਹੁਣ ਕੈਪਟਨ ਦੀ ਜ਼ਮਾਨਤ ਹੋ ਰਹੀ ਆ ਤੇ ਉਹ ਇੱਕ ਦੋ ਦਿਨਾਂ ਦੇ ਵਿੱਚ ਘਰ ਆ ਰਹੇ ਆ, ਤੇ ਜਿਸ ਕਰਕੇ ਉਹਨਾਂ ਦੇ ਘਰ ਖੁਸ਼ੀ ਦਾ ਮਾਹੌਲ ਵੀ ਹੈਗਾ ਏ। ਪਰ ਫਿਰ ਵੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਖੁਸ਼ ਤਾਂ ਅਸੀਂ ਹੈਗੇ ਆ, ਪਰ ਦੁੱਖ ਸਾਨੂੰ ਇਸ ਗੱਲ ਦਾ ਹੈ ਕਿ ਸਾਡੇ ਘਰ ਦਾ ਇੱਕ ਜੀਅ ਚਲਾ ਗਿਆ, ਜਾਣੀ ਕਿ ਸੁੱਖ ਭੈਣ। ਸੋ ਇਸ ਕਰਕੇ ਉਹਨਾਂ ਨੂੰ ਉਹਨਾਂ ਦਾ ਦੁੱਖ ਵੀ ਬਹੁਤ ਆ, ਪਰ ਉਹਨਾਂ ਨੂੰ ਬੱਚਿਆਂ ਦੀ ਖੁਸ਼ੀ ਵੀ ਚਾਹੀਦੀ ਆ, ਕਿਉਂਕਿ ਬੱਚਿਆਂ ਨੂੰ ਆਪਣੇ ਪਿਓ ਦੀ ਵੀ ਕਮੀ ਮਹਿਸੂਸ ਹੁੰਦੀ ਆ। ਬੇਸ਼ੱਕ ਪਿੰਦਰ ਵੀਰ ਜੀ ਤੇ ਪ੍ਰੀਤ ਭੈਣ ਉਹਨਾਂ ਦੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕੇਅਰ ਵੀ ਕਰਦੇ ਆ ਤੇ ਆਪ ਉਹਨਾਂ ਦੀ ਮਾਂ ਦੇ ਨਾਲੋਂ ਵੀ ਸ਼ਾਇਦ ਵੱਧ ਹੀ ਕਰਦੇ ਹੋਣ, ਪਰ ਫਿਰ ਵੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇਕਰ ਕੋਈ ਵੀ ਗੱਲ ਗੱਲ ਤੋਂ ਬੱਚੇ ਵਾਂਝੇ ਰਹਿ ਜਾਂਦੇ ਨੇ ਤਾਂ ਇਹ ਗੱਲ ਬਣ ਜਾਣੀ ਆ ਕਿ ਉਹਨਾਂ ਦੀ ਮਾਂ ਹੁੰਦੀ ਤਾਂ ਸ਼ਾਇਦ ਇਹ ਹੋ ਜਾਣਾ ਸੀ। ਇਸ ਕਰਕੇ ਉਹਨਾਂ ਨੂੰ ਬਹੁਤ ਟੈਨਸ਼ਨ ਰਹਿੰਦੀ ਸੀ। ਉਹ ਬੱਚਿਆਂ ਦੀ ਕੇਅਰ ਆਪਣੇ ਬੱਚਿਆਂ ਵਾਂਗੂ ਹੀ ਕਰ ਰਹੇ ਸੀ। ਪਰ ਉੱਧਰ ਹੁਣ ਜਦ ਕੈਪਟਨ ਦੀ ਜ਼ਮਾਨਤ ਹੋ ਗਈ ਆ ਤੇ ਉਹਨਾਂ ਨੂੰ ਖੁਸ਼ੀ ਵੀ ਹੋਈ ਆ ਕਿ ਚਲੋ ਉਹਨਾਂ ਦੇ ਬੱਚੇ ਉਹਨਾਂ ਦੀ ਦੇਖ ਰੇਖ ਵਿੱਚ ਤਾਂ ਰਹਿਣਗੇ। ਸੋ ਆਪਾਂ ਨੂੰ ਵੀ ਇਹ ਗੱਲ ਸੁਣ ਕੇ ਵਧੀਆ ਲੱਗਾ। ਸੋ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਡੇ ਲਈ ਇੱਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।